ਅੱਜ ਦਾ ਟਾਈਮ ਹੈ ਸੋਸ਼ਲ ਮੀਡੀਆ ਦਾ, ਤੇ ਸੋਸ਼ਲ ਮੀਡੀਆ ਤੇ ਜਦੋਂ ਵੀ ਕੁਝ ਵਾਇਰਲ ਹੁੰਦਾ ਹੈ ਤਾਂ ਬਹੁਤ ਜਲਦੀ ਉਹ ਸਰਕੂਲੇਟ ਹੋ ਜਾਂਦਾ ਹੈ, ਕਿਉਂਕਿ ਉਹਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ। ਪਰ ਆਪਾਂ ਜੇ ਗੱਲ ਕਰੀਏ ਅਸਲ ਮੁੱਦਿਆਂ ਦੀ, ਅਸਲ ਮੁੱਦੇ ਬਹੁਤ ਘੱਟ ਵਾਇਰਲ ਹੁੰਦੇ ਆ ਤੇ ਉਹਨਾਂ ਨੂੰ ਵਾਇਰਲ ਕਰਨ ਵਾਸਤੇ ਬਹੁਤ ਜ਼ਿਆਦਾ ਐਫਰਟ ਵੀ ਲੱਗਦੇ ਆ। ਜੇ ਗੱਲ ਕਰੀਏ ਸੱਚ ਦੀ, ਤਾਂ ਸੱਚ ਨੂੰ ਅੱਗੇ ਪ੍ਰਮੋਟ ਕਰਨ ਵਾਸਤੇ ਧਰਨੇ ਵੀ ਲਾਏ ਜਾਂਦੇ ਆ ਤੇ ਸੱਚ ਨੂੰ ਅੱਗੇ ਪ੍ਰਮੋਟ ਕਰਨ ਵਾਸਤੇ ਬਹੁਤ ਜ਼ਿਆਦਾ ਐਫਰਟ ਵੀ ਲੱਗਦੇ ਆ। ਪਰ ਜੇ ਕੋਈ ਇੱਧਰ ਉੱਧਰ ਦੀ ਫਾਲਤੂ ਗੱਲ ਹੋਵੇ ਤਾਂ ਉਹਨੂੰ ਵਾਇਰਲ ਹੋਣ ਲੱਗੇ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ। ਅੱਜ ਆਪਾਂ ਇਸ ਵੀਡੀਓ 'ਚ ਗੱਲ ਉਹੀ ਕਰਾਂਗੇ ਜੋ ਅਸਲ ਮੁੱਦਾ ਇਸ ਟਾਈਮ ਹੈਗਾ। 1158 ਅਸਾਮੀਆਂ ਦੀ ਭਰਤੀ ਦਾ ਅਸਲ ਮੁੱਦਾ ਕੀ ਹੈ, ਅਸਲ ਸੱਚ ਕੀ ਹੈ, ਇਸ ਬਾਰੇ ਆਪਾਂ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ। ਤਾਂ ਪੂਰੀ ਡਿਟੇਲਸ ਤੇ ਪੂਰੀ ਐਗਜ਼ਾਮਪਲਸ ਨਾਲ ਆਪਾਂ ਇਸ ਵੀਡੀਓ 'ਚ ਪੂਰੇ ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ, ਕਿਉਂਕਿ ਇਸ ਚੀਜ਼ ਨੂੰ ਪ੍ਰਮੋਟ ਕਰਨਾ, ਵਾਇਰਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਕਿਉਂ ਹੈ, ਉਹ ਤੁਹਾਨੂੰ ਇਸ ਵੀਡੀਓ 'ਚ ਪਤਾ ਲੱਗੂਗਾ। ਤਾਂ ਕਈ ਲੋਕ ਵੀਡੀਓ ਨੂੰ ਹੁਣੇ ਸਕਿਪ ਕਰਕੇ ਚਲੇ ਜਾਣਗੇ, ਪਰ ਜੋ ਅਸਲ ਕਹਾਣੀ ਇਸ ਵੀਡੀਓ 'ਚ ਪਤਾ ਲੱਗੂਗੀ, ਉਹ ਆਪਣੇ ਸਾਰਿਆਂ ਨਾਲ ਰਿਲੇਟਡ ਹੈ ਵੀ ਆਪਣੇ ਇੱਥੇ ਚੱਲ ਕੀ ਰਿਹਾ। ਇਹ ਵੀਡੀਓ ਹੈ ਆਪਣੇ Professors ਨਾਲ ਰਿਲੇਟਡ ਜੋ ਆਪਾਂ ਨੂੰ ਪੜ੍ਹਾਉਂਦੇ ਆ। ਤਾਂ ਆਪਾਂ ਵੀਡੀਓ ਵੀ ਜੋ ਸਟਾਰਟ ਕਰਾਂਗੇ, ਉਹ ਕਾਲਜਿਸ ਨਾਲ ਸਟਾਰਟ ਕਰਾਂਗੇ ਕਿ ਉਹਨਾਂ ਦੀ ਕਿੰਨੀ ਗਿਣਤੀ ਹੈ ਤੇ ਕਿਸ ਸਟੇਟ 'ਚ ਕਿੰਨੇ ਕਾਲਜ ਹੈ। ਸਭ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਹਰਿਆਣਾ 'ਚ 177 ਕਾਲਜ ਹੈ, ਹਿਮਾਚਲ 'ਚ ਹੈਗੇ 130 ਤੇ ਪੰਜਾਬ 'ਚ ਕਾਲਜਾਂ ਦੀ ਗਿਣਤੀ ਹੈਗੀ ਸਿਰਫ 64। ਤੇ ਪੰਜਾਬ 'ਚ ਗਿਣਤੀ ਸਭ ਤੋਂ ਘੱਟ ਹੈ, ਪਰ ਪੰਜਾਬ ਦੀ ਆਬਾਦੀ ਸਭ ਤੋਂ ਜ਼ਿਆਦਾ ਹੈ ਤੇ ਇੱਥੇ ਐਡਮਿਸ਼ਨਸ ਵੀ ਜ਼ਿਆਦਾ ਹੁੰਦੀਆਂ, ਉੱਥੇ Teachers ਦੀ ਲੋੜ ਵੀ ਜ਼ਿਆਦਾ ਹੈ ਤੇ ਉੱਥੇ Teachers ਤੇ ਬਰਡਨ ਵੀ ਸਭ ਤੋਂ ਜ਼ਿਆਦਾ ਹੈ। ਪਰ ਜੇ ਆਪਾਂ ਇੱਕ ਪ੍ਰੈਕਟੀਕਲ ਗੱਲ ਕਰੀਏ ਤਾਂ ਟੋਟਲ ਸੈਂਕਸ਼ਨਡ ਪੋਸਟ ਜੋ ਹੈ ਉਹ 2353 ਤੇ ਉਹਨਾਂ ਚੋਂ ਜਿਹੜੇ ਰੈਗੂਲਰ ਟੀਚਰ ਹੈ, ਜੋ ਰੈਗੂਲਰ ਤਰੀਕੇ ਨਾਲ ਪੜ੍ਹਾ ਰਹੇ ਹੈ, ਉਹ ਹੈਗੇ ਸਿਰਫ ਤੇ ਸਿਰਫ 250। ਤਾਂ ਇਹਨਾਂ 250 Teachers ਨੇ ਵੀ 2026 ਤੱਕ ਰਿਟਾਇਰ ਹੋ ਜਾਣਾ, ਉਹਨਾਂ ਨੂੰ ਰਿਟਾਇਰਮੈਂਟ ਮਿਲ ਜਾਣੀ। ਪਰ ਇੱਕ ਸੋਚਣ ਵਾਲੀ ਗੱਲ ਇਹ ਹੈ, ਜੇ 250 ਦੇ 250 ਰੈਗੂਲਰ ਟੀਚਰ ਰਿਟਾਇਰ ਜਦੋਂ ਹੋਣਗੇ ਤਾਂ ਉਹਨਾਂ ਦੀ ਜਗ੍ਹਾ ਤੇ ਕੌਣ ਆਊਗਾ? ਕਿਉਂਕਿ ਰੈਗੂਲਰ ਤਾਂ ਹੋਰ ਕਿਸੇ ਨੂੰ ਕੀਤਾ ਨਹੀਂ ਹੋਇਆ, ਸਾਰੇ ਕੱਚੇ ਤੌਰ ਤੇ ਕੰਮ ਕਰ ਰਹੇ ਆ। ਤਾਂ 250 Teachers ਦੀ ਜਗ੍ਹਾ 2026 ਤੋਂ ਬਾਅਦ ਕੌਣ ਲਊਗਾ? ਪਹਿਲੀ ਗੱਲ ਇਹ ਹੈ। ਤੇ ਇਹਦਾ ਮਤਲਬ ਇਹ ਨਹੀਂ ਵੀ Teachers ਦੀਆਂ ਭਰਤੀਆਂ ਨਹੀਂ ਕੀਤੀਆਂ ਗਈਆਂ, ਭਰਤੀਆਂ ਕੀਤੀਆਂ ਗਈਆਂ ਸੀ, ਪਰ ਕਦੋਂ? 1996 'ਚ। 1996 'ਚ Teachers ਦੀਆਂ ਭਰਤੀਆਂ ਕੀਤੀਆਂ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਕੋਸ਼ਿਸ਼ਾਂ ਹੋਈਆਂ, ਪਰ ਕੋਈ ਵੀ ਕੋਸ਼ਿਸ਼ ਭਰਤੀ ਦੀ ਸਫਲ ਨਾ ਹੋ ਸਕੀ। ਤੇ ਉਹਨਾਂ 'ਚ ਗਲਤੀ Teachers ਦੀ ਨਹੀਂ ਸੀਗੀ, ਉਹਨਾਂ 'ਚ ਗਲਤੀ ਸੀਗੀ ਉਸ ਟਾਈਮ ਦੀਆਂ ਸਰਕਾਰਾਂ ਦੀ। ਹੁਣ ਆਪਾਂ ਇਸ ਵੀਡੀਓ 'ਚ ਦੱਸਦੇ ਹਾਂ ਵੀ ਕੋਸ਼ਿਸ਼ਾਂ ਅੱਗੇ ਚੱਲ ਕੇ ਕਦੋਂ ਹੋਈਆਂ 1996 ਤੋਂ ਬਾਅਦ। 1996 ਤੋਂ ਬਾਅਦ ਦੀ ਜੇ ਗੱਲ ਕਰੀਏ ਤਾਂ 1999 'ਚ ਤੇ 2003 'ਚ ਵੀ ਇਸ ਭਰਤੀ ਦੀ ਕੋਸ਼ਿਸ਼ ਹੋਈ ਸੀਗੀ, ਭਰਤੀਆਂ ਸਰਕਾਰ ਨੇ ਕਰਨੀਆਂ ਸੀਗੀਆਂ, ਪਰ 1999 'ਚ ਕੋਈ ਭਰਤੀ ਸਫਲ ਨਹੀਂ ਹੋਈ। ਫਿਰ 2003 'ਚ PPSC ਦੇ ਥਰੂ ਭਰਤੀ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਇਹ, ਪਰ ਉਸ ਟਾਈਮ ਦੇ PPSC ਦੇ ਚੇਅਰਮੈਨ ਰਵੀ ਸਿੱਧੂ ਸੀ, ਜਿਨ੍ਹਾਂ ਉੱਤੇ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਹੋਏ ਸੀ ਤੇ ਜਿਨ੍ਹਾਂ ਤੇ ਕੇਸ ਚੱਲਣੇ ਸ਼ੁਰੂ ਹੋ ਗਏ ਸੀ, ਜੋ ਅੱਜ ਤੱਕ ਚੱਲ ਰਹੇ ਆ। ਤੇ ਹੁਣ ਆਪ ਹੀ ਹਿਸਾਬ ਲਾ ਲਓ ਭਰਤੀਆਂ ਕਿਸ ਲੈਵਲ ਤੇ ਚੱਲ ਰਹੀਆਂ ਸੀਗੀਆਂ। ਜਦੋਂ ਮੇਨ ਕੰਮ ਕਰਨ ਵਾਲੇ ਬੰਦੇ ਹੀ ਸੀਰੀਅਸ ਨਾ ਹੋਣ, ਫਿਰ ਅੱਗੇ ਆਪਾਂ ਕੀ ਐਕਸਪੈਕਟ ਕਰ ਸਕਦੇ ਹਾਂ?
ਫਿਰ ਉਸ ਤੋਂ ਬਾਅਦ ਦੀ ਜੇ ਗੱਲ ਕਰੀਏ ਤਾਂ 2009 ਚ ਦੁਬਾਰਾ ਇਹ ਕੋਸ਼ਿਸ਼ ਕੀਤੀ ਗਈ ਸੀਗੀ ਵੀ ਭਰਤੀਆਂ ਕਰੀਏ, ਪਰ ਉਹ ਵੀ ਕੋਸ਼ਿਸ਼ ਸਫਲ ਨਹੀਂ ਹੋਈ, ਉਹ ਵੀ ਸਾਰਾ ਪਲਾਨ ਉਸ ਟਾਈਮ ਫੇਲ ਹੋ ਗਿਆ ਸੀ। ਫਿਰ ਅੱਗੇ ਚੱਲ ਕੇ ਜਦੋਂ 2021 ਚ ਪੰਜਾਬ ਦੇ ਸੀਐਮ ਚਰਨਜੀਤ ਸਿੰਘ ਚੰਨੀ ਜੀ ਬਣੇ ਸੀ ਕੁਝ ਟਾਈਮ ਵਾਸਤੇ, ਉਸ ਟਾਈਮ ਅਸਿਸਟੈਂਟ Professors ਤੇ ਲਾਇਬ੍ਰੇਰੀਅਨ ਦੀ ਭਰਤੀ ਦੇ ਇਸ਼ਤਿਹਾਰ ਵੀ ਛਾਪੇ ਗਏ ਸੀਗੇ, ਉਹਦੇ ਇਸ਼ਤਿਹਾਰ ਵੀ ਦੇਖੇ ਸੀਗੇ। ਤੇ ਇਸ ਇਸ਼ਤਿਹਾਰ 'ਚ ਇੱਕ ਖਾਸ ਗੱਲ ਇਹ ਸੀ, ਜਿੱਥੋਂ ਮੁੱਦਾ ਸਾਰਾ ਸਟਾਰਟ ਹੋਇਆ, ਇਸ ਇਸ਼ਤਿਹਾਰ 'ਚ ਇਹ ਦੱਸਿਆ ਗਿਆ ਵੀ ਜੋ ਪ੍ਰੋਫੈਸਰ ਪਹਿਲਾਂ ਤੋਂ ਕੱਚੇ ਤੌਰ ਤੇ ਕੰਮ ਕਰ ਰਹੇ ਹੈ, ਉਹਨਾਂ ਨੂੰ 5 ਨੰਬਰ ਵਾਧੂ ਦਿੱਤੇ ਜਾਣਗੇ। ਤੇ ਉਸ ਤੋਂ ਬਾਅਦ 2 ਤੇ 3 ਦਸੰਬਰ ਨੂੰ 607 ਕੈਂਡੀਡੇਟਸ ਨੂੰ ਡੀਪੀਆਈ ਦੇ ਦਫ਼ਤਰ 'ਚ ਜੁਆਇਨ ਕਰਵਾ ਲਿਆ ਗਿਆ। ਪਰ ਮੁੱਦਾ ਕਿੱਥੇ ਖੜਾ ਹੋਇਆ ਵੀ ਉਹਨਾਂ ਨੂੰ ਜਦੋਂ ਜੁਆਇਨ ਕਰਵਾਇਆ ਗਿਆ ਤਾਂ ਜਿਹੜੀ ਉਹ ਨੌਕਰੀ ਕਰ ਰਹੇ ਸੀ ਉਸ ਟਾਈਮ ਤੇ, ਉਹਨਾਂ ਨੂੰ ਉਹ ਨੌਕਰੀ ਛੱਡਣ ਤੋਂ ਬਾਅਦ ਉੱਥੇ ਅਪਲਾਈ ਕਰਨਾ ਸੀ। ਤੇ ਜਦ ਸਰਕਾਰੀ ਤੌਰ ਤੇ ਵਧੀਆ ਪੇ ਸਕੇਲ ਤੇ ਰੈਗੂਲਰ ਬੇਸ ਤੇ ਨੌਕਰੀ ਮਿਲ ਰਹੀ ਹੋਵੇ ਤਾਂ ਸਾਰੇ ਆਪਣੀ ਪੁਰਾਣੀ ਜਿਹੜੀ ਜੌਬ ਕਰ ਰਹੇ ਸੀਗੇ, ਚਾਹੇ ਉਹ ਪ੍ਰਾਈਵੇਟ ਸੀਗੀ ਚਾਹੇ ਸਰਕਾਰੀ ਸੀਗੀ, ਉਹ ਛੱਡ ਕੇ ਜਦੋਂ ਆਏ ਤਾਂ ਉਸ ਤੋਂ ਬਾਅਦ ਅਪਲਾਈ ਕਰਨ ਤੋਂ ਬਾਅਦ ਅੱਜ ਤੱਕ ਇਹ ਮੁੱਦਾ ਅੜਿਆ ਹੋਇਆ, ਅੱਜ ਤੱਕ ਉਹਨਾਂ ਨੂੰ ਰੈਗੂਲਰ ਛੱਡੋ, ਅੱਜ ਤੱਕ ਉਹਨਾਂ ਨੂੰ ਜੁਆਇਨ ਹੀ ਨਹੀਂ ਕਰਵਾਇਆ ਗਿਆ। ਜੋ ਆਪਾਂ ਪਹਿਲਾਂ ਗੱਲ ਕਰੀ 5 ਨੰਬਰ ਵਾਧੂ ਦੇਣ ਦੀ, ਤਾਂ 5 ਨੰਬਰ ਵਾਧੂ ਦੇਣ ਦੀ ਜੋ ਗੱਲ ਸੀ, ਉਸ ਖਿਲਾਫ ਕਿਸੇ ਨੇ ਹਾਈ ਕੋਰਟ 'ਚ ਪਟੀਸ਼ਨ ਪਾਤੀ ਤੇ ਹਾਈ ਕੋਰਟ ਨੇ ਸਾਰੀ ਦੀ ਸਾਰੀ ਭਰਤੀ ਉੱਤੇ ਹੀ ਰੋਕ ਲਾਤੀ। ਤੇ 607 ਜੁਆਇੰਟ ਕੈਂਡੀਡੇਟਸ ਚੋਂ 124 ਕੈਂਡੀਡੇਟਸ ਨੂੰ ਦਸੰਬਰ 2021 'ਚ ਕਾਲਜਾਂ 'ਚ ਭੇਜ ਦਿੱਤਾ ਗਿਆ ਤੇ ਕਾਲਜਾਂ 'ਚ ਭੇਜਣ ਤੋਂ ਬਾਅਦ ਅੱਜ ਤੱਕ ਉਹ ਰੈਗੂਲਰ ਤਰੀਕੇ ਨਾਲ ਕੰਮ ਕਰ ਰਹੇ ਨੇ। ਤੇ ਬਾਕੀ ਦੇ ਜੋ ਬਚੇ 443 ਕੈਂਡੀਡੇਟ ਸੀ, ਉਹਨਾਂ ਨੂੰ ਦਸੰਬਰ ਮਹੀਨੇ 'ਚ ਆਪ ਸਰਕਾਰ ਵੱਲੋਂ ਇੱਕ ਤਨਖਾਹ ਦੇਣ ਦਾ ਪੱਤਰ ਜਾਰੀ ਕੀਤਾ ਗਿਆ ਤੇ ਉਹਨਾਂ ਨੂੰ ਆਪਣੇ ਆਪਣੇ ਸਟੇਸ਼ਨ ਅਲਾਟ ਕਰ ਦਿੱਤੇ ਗਏ ਵੀ ਤੁਸੀਂ ਇਹਨਾਂ ਇਹਨਾਂ ਸਟੇਸ਼ਨਸ ਤੇ ਜਾ ਕੇ ਜੌਬ ਕਰਨੀ ਹੈ। ਪਰ ਇੱਕ ਦਿੱਕਤ ਸਰਕਾਰ ਨੇ ਖੜੀ ਕੀ ਕੀਤੀ ਵੀ ਤੁਸੀਂ ਕਿਤੇ ਹੋਰ ਕੰਮ ਨਹੀਂ ਕਰ ਸਕਦੇ। ਸਰਕਾਰ ਨੇ ਘੋਸ਼ਣਾ ਪੱਤਰ ਲੈ ਲਿਆ ਸੀਗਾ ਸਾਰੇ ਕੰਮ ਕਰਦੇ Professors ਤੋਂ, ਸਾਰੇ ਕੰਮ ਕਰਦੇ Teachers ਤੋਂ। ਤੇ ਫਿਰ 8 ਅਗਸਤ 2022 ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਵੱਲੋਂ ਇਹਨਾਂ ਭਰਤੀਆਂ ਦੀਆਂ ਕਮੀਆਂ ਨੂੰ ਪੂਰੀਆਂ ਨਾ ਕਰਨ ਕਰਕੇ ਇਹਨਾਂ ਭਰਤੀਆਂ ਨੂੰ ਹੀ ਰੱਦ ਕਰਤਾ। ਕੋਰਟ ਦਾ ਫੈਸਲਾ ਆਉਣ ਤੋਂ ਬਾਅਦ ਸਰਕਾਰ ਨੇ ਡਬਲ ਬੈਂਚ ਉੱਤੇ ਐਲਪੀਏ ਫਾਈਲ ਕੀਤੀ। ਐਲਪੀਏ ਕੀ ਹੁੰਦੀ ਆ? ਜਦੋਂ ਆਪਾਂ ਨੂੰ ਕੋਰਟ ਦਾ ਫੈਸਲਾ ਵਧੀਆ ਨਾ ਲੱਗੇ ਜਾਂ ਸਹੀ ਨਾ ਲੱਗੇ ਤਾਂ ਆਪਾਂ ਐਲਪੀਏ ਫਾਈਲ ਕਰ ਸਕਦੇ ਹਾਂ। ਪਰ ਉਸ ਤੋਂ ਬਾਅਦ ਵੀ ਕੋਈ ਖਾਸ ਕੰਮ ਨਹੀਂ ਹੋਇਆ, ਕਿਉਂਕਿ ਜੋ ਐਲਪੀਏ ਸਰਕਾਰ ਨੇ ਫਾਈਲ ਕੀਤੀ ਸੀਗੀ ਉਹ ਹਲੇ ਤੱਕ ਚੱਲ ਰਹੀ ਹੈ ਤੇ ਸਰਕਾਰ ਨੇ ਕੇਸ ਦੀ ਸਰਵਿਸ ਵੀ ਹਲੇ ਤੱਕ ਕੰਪਲੀਟ ਨਹੀਂ ਕੀਤੀ। ਈਵਨ ਕਿ ਜੋ ਵੀ ਵਕੀਲ ਇਸ ਕੇਸ ਨੂੰ ਕੋਰਟ 'ਚ ਰਿਪਰੈਜ਼ੈਂਟ ਕਰਦੇ ਆ, ਉਹਨਾਂ ਨੂੰ ਵੀ ਪ੍ਰੋਪਰ ਨੌਲੇਜ ਨਹੀਂ ਹੁੰਦੀ, ਤਾਂ ਐਦਾਂ ਲੱਗਦਾ ਕਿ ਉਹ ਵੀ ਬਹੁਤੇ ਜ਼ਿਆਦਾ ਸੀਰੀਅਸ ਨਹੀਂ ਹੈਗੇ ਇਸ ਚੀਜ਼ ਨੂੰ ਲੈ ਕੇ। ਜੇ ਉਹ ਵਾਕਈ ਸੀਰੀਅਸਨੈਸ ਦਿਖਾਉਂਦੇ ਤਾਂ ਹੁਣ ਤੱਕ ਕੋਈ ਨਾ ਕੋਈ ਹੱਲ ਜ਼ਰੂਰ ਹੋ ਚੁੱਕਿਆ ਹੁੰਦਾ। 2021 ਤੋਂ ਹੁਣ ਤੱਕ 26 ਮਹੀਨੇ ਹੋ ਚੁੱਕੇ ਨੇ। ਕਹਿਣ ਨੂੰ ਤਾਂ ਕਾਗਜ਼ਾਂ 'ਚ ਪ੍ਰੋਫੈਸਰ ਨੇ, ਕਹਿਣ ਨੂੰ ਤਾਂ ਕਾਗਜ਼ਾਂ 'ਚ ਭਰਤੀ ਹੋ ਚੁੱਕੀ ਹੈ, ਪਰ ਨਾ ਤਾਂ ਕੋਈ ਤਨਖਾਹ ਮਿਲ ਰਹੀ ਹੈ ਤੇ ਨਾ ਕੋਈ ਸਰਵਿਸ ਮਿਲ ਰਹੀ ਹੈ। ਇਹ ਤਾਂ ਉਹੀ ਗੱਲ ਹੋ ਗਈ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਲੋਹੇ ਨੂੰ ਪਏ ਪਏ ਨੂੰ ਜੰਗਾਲ ਲੱਗ ਰਿਹਾ, ਜਿਹੜਾ ਲੋਹੇ ਦਾ ਕੰਮ ਹੈ ਉਹ ਉਸ ਤੋਂ ਲਿਆ ਹੀ ਨਹੀਂ ਜਾ ਰਿਹਾ, ਪਿਆ ਪਿਆ ਐਵੇਂ ਹੀ ਵੇਸਟ ਹੋ ਰਿਹਾ। ਇਹਨਾਂ 26 ਮਹੀਨਿਆਂ 'ਚ ਇਹ ਨਹੀਂ ਹੈਗਾ ਵੀ ਕਿਸੇ ਨੇ ਆ ਕੇ ਸਾਰ ਨਹੀਂ ਲਈ, ਕਿਸੇ ਨੇ ਪੁੱਛਿਆ ਨਹੀਂ।
ਮੁੱਖ ਮੰਤਰੀ ਵੀ ਆਏ, ਸਮੇਂ ਦੇ ਸਿੱਖਿਆ ਮੰਤਰੀ ਵੀ ਆਏ, ਜਿਨ੍ਹਾਂ ਨੇ ਪਬਲਿਕ ਪਲੇਟਫਾਰਮ ਤੇ ਇਹ ਵੀ ਬਿਆਨ ਦਿੱਤੇ ਕਿ ਜਿਹੜੇ 1158 ਕੈਂਡੀਡੇਟਸ ਨੇ, ਚੁਣੇ ਹੋਏ ਕੈਂਡੀਡੇਟਸ ਨੇ, ਉਹ ਬਹੁਤ ਹੀ ਸ਼ਾਨਦਾਰ ਬੱਚੇ ਨੇ ਤੇ ਕਾਨੂੰਨੀ ਅੜਚਨਾਂ ਜੋ ਵੀ ਆ ਰਹੀਆਂ ਉਹਨਾਂ ਨੂੰ ਛੇਤੀ ਤੋਂ ਛੇਤੀ ਦੂਰ ਕਰਕੇ ਉਹਨਾਂ ਬੱਚਿਆਂ ਨੂੰ ਕਾਲਜਾਂ 'ਚ ਪੜ੍ਹਾਉਣ ਵਾਸਤੇ ਭੇਜਿਆ ਜਾਊਗਾ। ਪਰ ਹਾਲੇ ਤੱਕ ਐਵੇਂ ਦਾ ਕੁਝ ਨਹੀਂ ਹੋਇਆ, ਕਿਉਂਕਿ ਗੱਲਾਂ ਨਾਲ ਕੁਝ ਨਹੀਂ ਹੁੰਦਾ, ਕੁਝ ਕਰਨ ਨਾਲ ਕੁਝ ਹੁੰਦਾ। ਤਾਂ ਇਹਨਾਂ ਗੱਲਾਂ ਤੋਂ ਬਾਅਦ ਵੀ ਜਦੋਂ ਕੁਝ ਨਾ ਹੁੰਦਾ ਦਿਖਿਆ ਤਾਂ 31/8/2023 ਨੂੰ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ 'ਚ ਕੈਂਡੀਡੇਟਸ ਨੇ ਆਪਣਾ ਪੱਕਾ ਧਰਨਾ ਲਾਤਾ। ਇਸ ਧਰਨੇ ਵਿੱਚ ਰੈਗੂਲਰ ਤੌਰ ਤੇ ਆ ਰਹੀ ਪ੍ਰੋਫੈਸਰ ਬਲਵਿੰਦਰ ਕੌਰ ਜੀ ਦਾ ਸਬਰ ਦਾ ਬੰਨ੍ਹ ਟੁੱਟਿਆ ਤੇ ਉਹਨਾਂ ਨੇ ਉੱਥੇ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਆਤਮ ਹੱਤਿਆ ਵੀ ਕੀਤੀ। ਤੇ ਇਸ ਤੋਂ ਬਾਅਦ ਵੀ ਮੀਟਿੰਗਾਂ ਦਾ ਸਿਲਸਿਲਾ ਚੱਲਦਾ ਰਿਹਾ। ਸਰਕਾਰ ਭਰੋਸਾ ਦਿੰਦੀ ਰਹੀ ਕਿ ਤੁਹਾਡੀ ਭਰਤੀ ਜਲਦੀ ਕਰਾਵਾਂਗੇ, ਤੁਹਾਡੇ ਮਸਲੇ ਜਲਦੀ ਹੱਲ ਕਰਾਂਗੇ, ਪਰ ਉਸ ਤੋਂ ਬਾਅਦ ਵੀ ਹੁਣ ਤੱਕ ਕੁਝ ਨਹੀਂ ਹੋਇਆ। ਫਿਰ 1 ਮਾਰਚ 2024 ਨੂੰ ਜੋ ਸਪੈਸ਼ਲ ਸੈਕਟਰੀ ਟੂ CM ਨੇ ਕੁਮਾਰ ਅਮਿਤ ਜੀ, ਉਹਨਾਂ ਨਾਲ ਮੀਟਿੰਗ ਵੀ ਹੁੰਦੀ ਆ Professors ਦੀ, ਤੇ ਉਹ ਇਸ ਗੱਲ ਦਾ ਭਰੋਸਾ ਵੀ ਦਿੰਦੇ ਆ ਵੀ ਜਲਦੀ ਤੋਂ ਜਲਦੀ ਸਾਰੇ Professors ਦੀ ਕਾਲਜ 'ਚ ਭਰਤੀ ਵੀ ਕਰਵਾਈ ਜਾਵੇਗੀ ਤੇ ਉਹਨਾਂ ਨੂੰ ਤਨਖਾਹ ਵੀ ਦਿੱਤੀ ਜਾਵੇਗੀ। ਪਰ ਹਾਲੇ ਤੱਕ ਕੀ ਹੋਇਆ ਉਹ ਆਪਾਂ ਸਭ ਨੂੰ ਪਤਾ ਹੈ, ਹਾਲੇ ਤੱਕ ਕੋਈ ਤਨਖਾਹ ਨਹੀਂ ਮਿਲੀ, ਕੋਈ ਜੁਆਇਨਿੰਗ ਨਹੀਂ ਹੋਈ। ਪਰ ਉਸ ਤੋਂ ਬਾਅਦ ਵੀ 16 ਦਿਨ ਬੀਤ ਜਾਣ ਤੋਂ ਬਾਅਦ ਜਦੋਂ ਕਿਸੇ ਵੀ ਅਧਿਕਾਰੀ ਨੇ ਕਿਸੇ ਦੀ ਵੀ ਕੋਈ ਸਾਰ ਨਾ ਲਈ ਤਾਂ 17 ਮਾਰਚ 2024 ਨੂੰ ਫਰੰਟ ਦੇ ਕਨਵੀਨਰ ਜਸਵਿੰਦਰ ਕੌਰ ਜੀ ਵੱਲੋਂ ਮਰਨ ਵਰਤ ਦਾ ਐਲਾਨ ਕੀਤਾ ਗਿਆ। ਪਰ ਜਦੋਂ ਉਹ ਵੀ ਪੂਰਾ ਇੱਕ ਦਿਨ ਬੀਤ ਗਿਆ ਤੇ ਫੇਰ ਕਿਸੇ ਨੇ ਕੋਈ ਸਾਰ ਨਹੀਂ ਲਈ, ਤਾਂ 18 ਮਾਰਚ 2024 ਨੂੰ ਉਹ ਮਜਬੂਰ ਹੋ ਕੇ ਢੇਰ ਪਿੰਡ ਦੀ ਪਾਣੀ ਦੀ ਟੈਂਕੀ ਤੇ ਚੜ੍ਹ ਗਏ ਤੇ ਜੋ ਮਰਨ ਵਰਤ ਅੱਜ ਵੀ ਚੱਲ ਰਿਹਾ ਹੈ। ਪਰ ਹੁਣ ਦੀ ਜੇ ਗੱਲ ਕਰੀਏ ਤਾਂ 20 ਮਾਰਚ ਨੂੰ ਵੀ ਕੋਰਟ 'ਚ ਤਰੀਕ ਸੀਗੀ, ਪਰ ਉਸ ਤੇ ਵੀ ਕੋਈ ਸੁਣਵਾਈ ਨਹੀਂ ਹੋਈ। ਤਾਂ ਹੁਣ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਇਹਨਾਂ ਮੁੱਦਿਆਂ ਤੇ ਅਧਿਕਾਰੀ ਆ ਜਿਹੜੇ ਉਹ ਕਿੰਨੇ ਕੁ ਗੰਭੀਰ ਨੇ। ਤੇ ਫੇਰ ਗੱਲ ਉੱਠਦੀ ਹੈ ਵੀ ਤੁਸੀਂ ਬਾਹਰਲੇ ਮੁਲਕਾਂ 'ਚ ਨਾ ਜਾਓ, ਆਪਣੇ ਮੁਲਕ 'ਚ ਰਹੋ, ਆਪਣੇ ਮੁਲਕ 'ਚ ਕਮਾਈ ਕਰੋ। ਤਾਂ ਆਪਣੇ ਸਾਹਮਣੇ ਆਪਣੇ ਮੁਲਕ 'ਚ ਕਮਾਈ ਆਪਾਂ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ? ਪੜ੍ਹੇ ਲਿਖੇ ਟੀਚਰਾਂ ਦਾ ਜੇ ਇਹ ਹਾਲ ਹੈ ਤਾਂ ਜਿਹੜੇ ਸਟੂਡੈਂਟਸ ਉਹਨਾਂ ਕੋਲ ਪੜ੍ਹ ਰਹੇ ਆ ਤਾਂ ਆਉਣ ਵਾਲਾ ਫਿਊਚਰ ਉਹਨਾਂ ਦਾ ਕਿਵੇਂ ਦਾ ਹੋਊਗਾ? ਤਾਂ ਜੇ ਸੀਰੀਅਸਲੀ ਆਪਾਂ ਇਸ ਚੀਜ਼ ਨੂੰ ਸੋਚੀਏ ਤਾਂ ਪ੍ਰੈਕਟੀਕਲੀ ਆਪਾਂ ਨੂੰ ਪਤਾ ਲੱਗੂਗਾ ਵੀ ਇਸ ਚੀਜ਼ ਦੇ ਅੱਗੇ ਚੱਲ ਕੇ ਕੀ ਇੰਪੈਕਟ ਹੋ ਸਕਦੇ ਨੇ। ਤੇ ਜੇ ਇਹੀ ਕੁਝ ਅੱਗੇ ਵੀ ਚੱਲਦਾ ਰਿਹਾ ਤਾਂ ਆਪਣਾ ਦੇਸ਼ ਛੱਡਣ ਲਈ ਮਜਬੂਰ ਕਿਉਂ ਨਹੀਂ ਹੋਵਾਂਗੇ?